ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, Rangila record Facebook, YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਖੜ੍ਹੇ ਹਾਂ ਜੀ ਜ਼ਿਲ੍ਹਾ ਬਠਿੰਡਾ ਦੇ bhucho ਮੰਡੀ ਵਿਖੇ, ਜਿੱਥੇ ਸਹਾਰਾ ਗਊਸ਼ਾਲਾ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕ ਲੋੜਵੰਦ ਪਰਿਵਾਰ ਦੀ ਲੜਕੀ ਦਾ ਜਿਹੜਾ ਵਿਆਹ ਕੀਤਾ ਜਾ ਰਿਹਾ ਹੈ, ਵਿਆਹ ਸਮਾਗਮ ਦੀਆਂ ਜਿਹੜੀਆਂ ਤਿਆਰੀਆਂ ਉਹ ਚੱਲ ਰਹੀਆਂ ਨੇ। ਸਹਾਰਾ ਗਊਸ਼ਾਲਾ ਜਿਹੜੀ ਬੇਸਹਾਰਾ ਗਊਆਂ ਦੀ ਸੇਵਾ ਕਰ ਰਹੀ ਹੈ, ਜਿਸ ਵਿੱਚ ਨੀਰਜ ਬਾਂਸਲ ਜੀ, ਜਿਨ੍ਹਾਂ ਨੂੰ ਪਿਆਰ ਨਾਲ ਟਵਿੰਕਲ ਜੀ ਕਹਿੰਦੇ ਆ, ਉਹਨਾਂ ਵੱਲੋਂ ਇਹ ਸੇਵਾ ਸ਼ੁਰੂ ਕੀਤੀ ਗਈ ਸੀ। ਬੇਸ਼ੱਕ ਨੀਰਜ ਜੀ ਵੱਲੋਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਜਿਹੜੇ ਵਿਆਹ ਸਮਾਗਮ ਆਪਣੇ ਪੱਧਰ ਤੇ ਪਹਿਲਾਂ ਵੀ ਕੀਤੇ ਗਏ ਨੇ, ਪਰ ਸਹਾਰਾ ਗਊਸ਼ਾਲਾ bhucho ਮੰਡੀ ਦਾ ਇੱਕ ਉਪਰਾਲਾ ਬਹੁਤ ਵਧੀਆ ਲੱਗਿਆ। ਇਹ ਜੋ ਪਿੱਛੇ ਮੇਰੇ ਤੁਸੀਂ ਸਮਾਗਮ ਦੀਆਂ ਤਿਆਰੀਆਂ ਦੇਖ ਰਹੇ ਹੋ, ਇੱਕ ਲੋੜਵੰਦ ਪਰਿਵਾਰ ਦੀ ਲੜਕੀ ਜਿਸ ਦੇ ਪਰਿਵਾਰ ਦੇ ਵਿੱਚ ਉਸਦੇ ਮਾਤਾ ਪਿਤਾ ਜਿਹੜੇ ਇੱਕ ਬਿਮਾਰੀ ਤੋਂ ਪੀੜਤ ਨੇ, ਘਰ ਵਿੱਚ ਕਮਾਈ ਕਰਨ ਵਾਲਾ ਕੋਈ ਨਹੀਂ ਸੀ, ਤਾਂ ਕਲੱਬ ਨੇ ਇੱਕ ਉਪਰਾਲਾ ਕੀਤਾ ਹੈ। ਉਸ ਦੇ ਵਿਆਹ ਸਮਾਗਮ ਦੀਆਂ ਜਿਹੜੀਆਂ ਤਿਆਰੀਆਂ ਇੱਥੇ ਸਹਾਰਾ ਗਊਸ਼ਾਲਾ bhucho ਮੰਡੀ ਵਿਖੇ ਕੀਤੀਆਂ ਜਾ ਰਹੀਆਂ ਨੇ। ਤੇ ਆਓ ਆਪਾਂ ਗੱਲਬਾਤ ਵੀ ਕਰਾਂਗੇ, ਜਾਣਾਂਗੇ ਇਸ ਸੰਸਥਾ ਦੇ ਕਾਰਜ ਬਾਰੇ ਔਰ ਉਹਨਾਂ ਵੱਲੋਂ ਇਹ ਕੀਤੇ ਗਏ ਉਪਰਾਲੇ ਦੀ ਜਿਹੜੀ ਸ਼ਲਾਘਾ ਕਰਨੀ ਵੀ ਬਣਦੀ ਹੈ, ਤਾਂ ਕਿ ਹੋਰ ਵੀ ਜਿਹੜੇ ਲੋੜਵੰਦ ਪਰਿਵਾਰ ਨੇ ਉਹ ਇਹਨਾਂ ਨਾਲ ਸੰਪਰਕ ਕਰਨ ਜਾਂ ਕੋਈ ਹੋਰ ਦਾਨੀ ਸੱਜਣ ਇਸ ਤਰ੍ਹਾਂ ਦੇ ਕਾਰਜ ਨੂੰ ਲੈ ਕੇ ਆਪਣੇ ਇਲਾਕੇ ਦੇ ਵਿੱਚ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਸਮਾਗਮ ਕਰ ਸਕਣ। ਆਓ ਕਰਦੇ ਹਾਂ ਗੱਲਬਾਤ। ਜੀ ਦੋਸਤੋ, ਸਾਡੇ ਨਾਲ ਨੀਰਜ ਬਾਂਸਲ ਜੀ ਹੈ, ਜੋ ਸਹਾਰਾ ਗਊਸ਼ਾਲਾ ਦੇ ਪ੍ਰਧਾਨ ਵੀ ਨੇ। ਮੰਡੀ ਦੇ ਵਿੱਚ ਪਹਿਲਾਂ ਵੀ ਸਮਾਜ ਸੇਵਾ ਦੇ ਕੰਮਾਂ ਵਿੱਚ ਜਾਣੇ ਜਾਣ ਵਾਲੇ ਨੀਰਜ ਬਾਂਸਲ ਜੀ, ਜਿਹਨਾਂ ਨੂੰ ਪਿਆਰ ਨਾਲ ਟਵਿੰਕਲ ਜੀ ਕਹਿੰਦੇ। ਟਵਿੰਕਲ ਜੀ, ਸਵਾਗਤ ਹੈ ਸਾਡੇ ਇਸ ਚੈਨਲ ਤੇ।
ਧੰਨਵਾਦ ਜੀ ਤੁਹਾਡਾ ਰੰਗੀਲਾ ਸਾਹਿਬ, ਬਹੁਤ ਬਹੁਤ ਇੱਥੇ ਆਉਣ ਤੇ।
ਬਹੁਤ ਵਧੀਆ ਉਪਰਾਲਾ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ। ਇਹ ਟਵਿੰਕਲ ਜੀ ਦੀ ਗੱਲ ਕਰੀਏ, ਟਵਿੰਕਲ ਜੀ ਦੇ ਲਈ ਇਹ ਕੋਈ ਪਹਿਲਾ ਕਦਮ ਨਹੀਂ ਹੈਗਾ। ਪਹਿਲਾਂ ਵੀ ਤੁਹਾਡੇ ਵੱਲੋਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਸਮਾਗਮ ਰਚਾਏ ਗਏ ਨੇ।
ਬਿਲਕੁਲ ਜੀ।
ਸਹਾਰਾ ਕਲੱਬ ਵੱਲੋਂ ਜਿਹੜਾ ਹੈ, ਸਹਾਰਾ ਗਊਸ਼ਾਲਾ ਵੱਲੋਂ ਇਹ ਪਹਿਲਾ ਉਪਰਾਲਾ ਹੈ। ਕੀ ਕਹਿਣਾ ਚਾਹੋਗੇ ਕਿ ਬਹੁਤ ਕਾਰਜ ਹੈ ਜੇ ਦੁਨੀਆ ਦੇ ਕਰਨ ਵਾਲੇ, ਇਹੀ ਕਿਉਂ ਸੋਚਿਆ ਗਿਆ ਕਿ ਸਹਾਰਾ ਗਊਸ਼ਾਲਾ ਇਹ ਕਾਰਜ ਨੂੰ ਪਹਿਲ ਦੇ ਆਧਾਰ ਤੇ ਕਰੇ?
ਸਹਾਰਾ ਗਊਸ਼ਾਲਾ ਦਾ ਮੇਨ ਮਕਸਦ ਹੀ ਇਹੀ ਹੈ, ਮਨੁੱਖਤਾ ਦੀ ਸੇਵਾ।
ਜੀ।
ਗਊਆਂ ਤੇ ਕੁੜੀਆਂ ਇੱਕੋ ਹੀ ਗੱਲ ਹੈ, ਜਿਹਦੇ ਕੋਈ ਗਰੀਬ ਦੇ ਘਰ ਦੀ ਕੁੜੀ ਬਾਹਰ ਉੱਠ ਖੜੇ ਤੇ ਗਊ ਦੀ ਸੇਵਾ।
ਜੀ। ਜੀ।
ਇਹ ਦੋਨੇ ਉਪਰਾਲੇ ਇੱਕ ਨਾਲ ਦੀ ਹੈ।
ਬਿਲਕੁਲ।
ਇਸ ਕਰਕੇ ਅਸੀਂ ਇਹ ਸੋਚਿਆ, ਸਾਡੀ ਸਾਰੀ ਟੀਮ ਨੇ, ਮੇਰੇ ਵਰਕਰ, ਮੇਰੇ ਮੈਂਬਰ, ਮੇਰੇ ਅਹੁਦੇਦਾਰ ਮੇਰਾ ਇਸ ਗੱਲ ਦੇ ਵਿੱਚ ਬਹੁਤ ਤਨੋਂ ਮਨੋਂ ਤੇ ਧਨੋਂ ਸਹਿਯੋਗ ਦਿੰਦੇ।
ਬਿਲਕੁਲ।
ਉਹਨਾਂ ਨੇ ਹੁਣ ਮੈਨੂੰ ਇਹੀ ਗੱਲ ਕਹੀ ਹੈ ਵੀ ਪ੍ਰਧਾਨ ਜੀ, ਆਪਾਂ ਮਹੀਨੇ ਦੋ ਮਹੀਨਿਆਂ ਬਾਅਦ ਇਹੋ ਜਿਹਾ ਪ੍ਰੋਗਰਾਮ ਰਚੀ ਰੱਖਣਾ।
ਬਿਲਕੁਲ।
ਇਸ ਕਰਕੇ ਮੈਨੂੰ ਪ੍ਰੇਰਿਤ ਹੋ ਕੇ ਮੈਨੂੰ ਇਹ ਪਰਿਵਾਰ ਦਾ ਪਤਾ ਲੱਗਿਆ ਸੀ।
ਜੀ।
ਉਹਨਾਂ ਦੇ ਮਾਤਾ ਪਿਤਾ ਨੂੰ ਬਿਮਾਰੀ ਕਸ਼ਟ ਹੈ।
ਜੀ।
ਦੋ ਭੈਣਾਂ ਪਹਿਲਾਂ ਵਿਆਹੀ ਹੋਈਆਂ ਤੇ ਇੱਕ ਭਰਾ ਏ।
ਪਰਿਵਾਰ ਅਸਮਰੱਥ ਸੀਗਾ, ਉਹਨਾਂ ਨੇ ਮੇਰੇ ਕੋਲੇ ਅਪਰੋਚ ਕਰੀ।
ਜੀ।
ਮੈਂ ਆਪਦੇ ਮੈਂਬਰਾਂ ਨਾਲ, ਆਪਦੀ ਟੀਮ ਨਾਲ ਜਦੋਂ ਸਲਾਹ ਕਰੀ, ਪਹਿਲ ਦੇ ਆਧਾਰ ਤੇ ਇਹਨਾਂ ਨੇ, ਮੇਰੇ ਮੈਂਬਰਾਂ ਨੇ ਮੈਨੂੰ ਕਿਹਾ, ਪ੍ਰਧਾਨ ਜੀ, ਇਹ ਕੰਮ ਆਪਾਂ ਕਰਨਾ ਹੀ ਕਰਨਾ।
ਜ਼ਰੂਰ ਕਰਨਾ।
ਬਾਕੀ ਅਸੀਂ ਤਨੋਂ ਮਨੋਂ ਤੇ ਧਨੋਂ ਤੁਹਾਡੇ ਨਾਲ ਹੈ। ਮੈਂਬਰ ਜਿਹੜੇ ਸਾਡੇ ਹੈ, ਬਿਲਕੁਲ, ਉਹ ਕੋਲੋਂ ਵੀ ਪੈਸੇ ਲਾਉਂਦੇ।
ਜੀ।
ਇਸ ਲਈ ਫਿਰ ਮੈਂ ਇਹਨੂੰ ਜਦੋਂ ਇੰਨਾ ਉਤਸ਼ਾਹਿਤ ਹੋ ਗਿਆ ਤੇ ਮੈਂ ਇਹ ਬੀੜਾ ਚੱਕ ਲਿਆ, ਜੋ ਅੱਜ 13 ਤਰੀਕ ਨੂੰ ਅਸੀਂ ਪੂਰਾ ਕਰਨ ਜਾ ਰਹੇ ਹਾਂ।
ਬਿਲਕੁਲ।
ਬਰਾਤ ਆਉਣ ਵਾਲੀ ਹੈ।
ਜੀ।
ਤੇ ਉਹਨਾਂ ਦਾ ਸਵਾਗਤ, ਖਾਣ ਪੀਣ, ਆਹ ਸਮਾਨ ਪਿਆ ਜੋ ਕੁੜੀ ਦੇ ਕਰਮਾਂ ਦਾ ਹੋਊਗਾ, ਉਹ ਅਸੀਂ ਵੱਧ ਤੋਂ ਵੱਧ ਦੇਵਾਂਗੇ ਤੇ ਅਗਾਂਹ ਤੋਂ ਵੀ ਇਹੋ ਜਿਹੇ ਕੰਮ ਅਸੀਂ ਕਰਦੇ ਰਵਾਂਗੇ।
ਜੀ। ਪ੍ਰਬੰਧ ਮੈਂ ਦੇਖ ਚੁੱਕਿਆ ਜੀ, ਬਹੁਤ ਵਧੀਆ ਢੰਗ ਨਾਲ ਤੁਸੀਂ ਸਾਰਾ ਜਿਹੜਾ ਸਵਾਗਤੀ ਪ੍ਰਬੰਧ ਕੀਤੇ ਗਏ ਨੇ। ਲੋੜ ਅਨੁਸਾਰ ਜੋ ਲੜਕੀ ਨੂੰ ਸਮਾਨ ਦਿੱਤਾ ਜਾਣਾ, ਉਹਦੀ ਗੱਲ ਕਰੀਏ ਤਾਂ ਅੱਜ ਦੇ ਇਸ ਵਿਆਹ ਸਮਾਗਮ ਵਿੱਚ ਜਿਹੜੀ ਕੰਨਿਆ ਨੂੰ ਦਾਨ ਕੀਤਾ ਜਾਣਾ, ਇਸ ਸਮਾਗਮ ਦੇ ਵਿੱਚ ਜੋ ਸਮਾਨ ਦੀ ਗੱਲ ਕਰੀਏ, ਕਿੰਨਾ ਕੁ, ਕੀ ਕੀ ਸਮਾਨ ਜਿਹੜਾ ਉਹ ਦਿੱਤਾ ਜਾ ਰਿਹਾ?
ਜਿਵੇਂ ਮੇਨ ਤਾਂ ਅਸੀਂ ਬਾਕਸ ਬੈੱਡ ਜੀ, ਜੀ। ਨਾਲ ਗੱਦੇ, ਨਾਲ ਦੋ ਗਰਮ ਬਿਸਤਰੇ, ਦੋ ਠੰਡੇ ਬਿਸਤਰੇ, ਕੁੜੀ ਨੂੰ ਸੂਟ, ਮੁੰਡੇ ਨੂੰ ਪੈਂਟ ਸ਼ਰਟ, ਕੁੜੀ ਵਾਸਤੇ ਸਿਉਣੇ ਦਾ ਕੋਕਾ, ਪੰਜੇਬਾਂ, ਟੌਪਸ, ਭਾਂਡੇ ਸਾਰੇ ਘਰ ਦੇ, ਸਾਰਾ ਸਮਾਨ ਜੋ ਘਰੇਲੂ ਆ, ਜਿਵੇਂ ਕੋਈ ਗਿਫਟ ਵਗੈਰਾ, ਡਿਨਰ ਸੈੱਟ ਸਾਡੇ ਮੈਂਬਰ ਕੰਨੀਓਂ ਕਿਸੇ ਕੰਨੀਓਂ ਆ ਗਿਆ, ਕਿਸੇ ਕੰਨੀਓਂ ਕੁਛ ਆ ਗਿਆ, ਡਬਲ ਬੈੱਡ ਦਾ ਕੰਬਲ, ਜੋ ਵੀ ਘਰੇਲੂ ਸਮਾਨ ਅਸੀਂ ਸਾਰੇ ਦੇ ਰਹੇ ਹਾਂ।
ਜੀ। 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 ਜੀ।
ਅਲਮਾਰੀ ਦੇ ਰਹੇ ਹਾਂ, ਸਾਨੂੰ ਦੋ ਜਣੇ ਅਲਮਾਰੀ ਦੇ ਗਏ।
ਜੀ।
ਜੋ ਉਹਦੇ ਕਰਮਾਂ ਦਾ ਇਕੱਠਾ ਹੋਣਾ ਸੀ, ਉਹਨੂੰ ਵੱਧ ਤੋਂ ਵੱਧ ਦੇਣਾ।
ਜੀ, ਜੀ। ਇਸ ਤਰ੍ਹਾਂ ਜੇ ਅਗਲੇ ਉਪਰਾਲੇ ਦੀ ਗੱਲ ਕਰੀਏ, ਕੋਈ ਲੋੜਵੰਦ ਪਰਿਵਾਰ ਹੈ, ਤੁਹਾਡੇ ਨਾਲ ਸੰਪਰਕ ਕਰ
ਬਿਲਕੁਲ, ਸਾਡੇ ਨਾਲ ਸੰਪਰਕ ਕਰਦਾ ਰਹੇ। ਸਾਡੇ ਮੈਂਬਰਾਂ ਦੀ ਇੱਕੋ ਇੱਛਾ ਹੈ ਵੀ ਅਸੀਂ ਮਹੀਨੇ 2 ਮਹੀਨੇ ਬਾਅਦ ਇਹ ਕੰਮ ਵਿੱਢੀ ਰੱਖੀਏ।
ਜੀ। ਜੀ, ਜੀ, ਜੀ।
ਸਾਡੇ ਨਾਲ ਜ਼ਰੂਰ ਕੰਟੈਕਟ ਕਰਨ।
ਇਸ ਲਈ ਕੋਈ ਟੀਮ ਵੱਲੋਂ ਕੋਈ ਜਿਹੜਾ ਸਰਵੇ ਵੀ ਕੀਤਾ ਜਾਂਦਾ ਹੈ ਕਿ ਵਾਕਈ ਬੰਦਾ, ਪਰਿਵਾਰ ਹੈ ਜਿਹੜਾ ਉਹ ਲੋੜਵੰਦ ਹੈ ਕੋਈ, ਕਿਉਂਕਿ ਅੱਜ ਕੱਲ੍ਹ ਜਿਹੜੇ ਹੈਗੇ ਆ ਬਹੁਤ ਸਾਰੇ ਤਰ੍ਹਾਂ ਦੇ ਲੋਕ ਸਮਾਜ ਦੇ ਵਿੱਚ ਪਾਏ ਜਾਂਦੇ ਨੇ ਜੋ ਕਿ ਗਲਤ ਇਨਫੋਰਮੇਸ਼ਨ ਦੇ ਕੇ ਕੋਈ ਲਾਹਾ ਤੱਕਣ ਦੀ ਗੱਲ ਕਰਦੇ ਆ, ਇਸ ਤਰ੍ਹਾਂ ਦਾ ਵੀ ਹੋ ਜਾਂਦਾ?
ਬਿਲਕੁਲ, ਬਿਲਕੁਲ। ਰੱਬ ਨੇ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਲਾਈਆਂ ਜੀ, ਸਿੰਗਲਾ ਜੀ, ਆ ਤੁਹਾਡਾ ਨਾਂ ਰੰਗੀਲਾ ਜੀ। ਇਸ ਲਈ ਅਸੀਂ ਪਹਿਲਾਂ ਉਹਨਾਂ ਦੇ ਘਰ ਜਾਂਦੇ ਹਾਂ।
ਜੀ।
ਘਰ ਜਾ ਕੇ ਪਹਿਲਾਂ ਘਰ-ਬਾਰ ਦੇਖਦੇ ਹਾਂ, ਕੰਡੀਸ਼ਨ ਦੇਖਦੇ ਹਾਂ।
ਜੀ।
ਫਿਰ ਅਸੀਂ ਇੱਕ ਮੇਨ ਸਾਡਾ ਮਕਸਦ ਹੁੰਦਾ ਵੀ ਕੁੜੀ ਦੀ ਉਮਰ 18 ਸਾਲ ਤੇ ਮੁੰਡੇ ਦੀ ਉਮਰ 21 ਸਾਲ।
ਜੀ। ਜੀ।
ਫਿਰ ਅਸੀਂ ਉੱਥੋਂ ਦੀ ਪੰਚਾਇਤ ਤੋਂ ਲਿਖ ਕੇ ਲੈਂਦੇ ਹਾਂ।
ਜੀ।
ਇਹ ਸਾਡਾ ਇੱਕ ਪ੍ਰੋਸੀਜਰ ਬਣਾਇਆ ਹੋਇਆ ਵੀ ਬਾਕੀ ਇਹ ਪਰਿਵਾਰ ਲੋੜਵੰਦ ਹੈ ਜੀ, ਇਸ ਦੀ ਮਦਦ ਕਰੀ ਜਾਵੇ।
ਜੀ। ਜੀ।
ਬਾਕੀ ਅਸੀਂ ਆਪ ਦੇਖ ਕੇ ਜੇ ਸਾਨੂੰ ਲੱਗਦਾ ਵੀ ਹਾਂ ਇਹ ਸਹੀ ਲੋੜਵੰਦ ਹੈ, ਫਿਰ ਅਸੀਂ ਕਰਦੇ ਹਾਂ, ਨਹੀਂ ਤਾਂ ਅਦਰਵਾਈਜ਼ ਤਾਂ ਠੱਗੀ ਬੱਗੀ ਬਹੁਤ ਹੈ ਜੀ।
ਬਹੁਤ ਹੈ।
ਅਸੀਂ ਇਸ ਗੱਲ ਨੂੰ ਨਹੀਂ ਕਰਦੇ, ਪਰ ਜਦੋਂ ਸਾਡੇ ਮਨ ਨੂੰ ਤਸੱਲੀ ਹੁੰਦੀ, ਅਸੀਂ ਹੁਣ ਇਹ ਘਰੇ ਵੀ ਜਾ ਕੇ ਦੇਖ ਕੇ ਫਿਰ ਸ਼ੁਰੂ ਕਰਿਆ ਜੀ।
ਬਿਲਕੁਲ। ਬਿਲਕੁਲ ਜੀ। ਦੋਸਤੋ, ਇਹ ਸਹਾਰਾ ਗਊਸ਼ਾਲਾ ਬੇਸਹਾਰਾ ਗਊਆਂ ਦੀ ਸੇਵਾ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਲੱਗੀ ਹੋਈ ਹੈ ਔਰ bhucho ਮੰਡੀ ਹੀ ਨਹੀਂ, ਇਲਾਕੇ ਦੇ ਵਿੱਚ ਨੀਰਜ ਬਾਂਸਲ ਜੀ, ਟਵਿੰਕਲ ਜੀ ਦਾ ਜਿਹੜਾ ਨਾਮ ਹੈ ਉਹ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਲੱਗਿਆ ਹੋਇਆ ਹੈ ਔਰ ਕਾਫੀ ਲੰਮੇ ਸਮੇਂ ਤੋਂ ਇਹਨਾਂ ਨੂੰ ਤਜਰਬਾ ਵੀ ਹੈ ਇਸ ਕਾਰਜ ਦੇ ਲਈ ਔਰ ਪਹਿਲਾਂ ਵੀ ਇਹਨਾਂ ਨੇ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਸਮਾਗਮ ਰਚਾਏ ਨੇ, ਉਹਨਾਂ ਨੂੰ ਮਾਲੀ ਮਦਦ ਵੀ ਕੀਤੀ ਹੈ ਔਰ ਅੱਜ ਸਹਾਰਾ ਗਊਸ਼ਾਲਾ ਭੁੱਚੋ ਮੰਡੀ ਜ਼ਿਲ੍ਹਾ ਬਠਿੰਡਾ ਦਾ ਇਹ ਉਪਰਾਲਾ ਸ਼ਲਾਘਾਯੋਗ ਉਪਰਾਲਾ ਹੈ। ਇਸ ਕਾਰਜ ਦੇ ਵਿੱਚ ਬੇਸ਼ੱਕ ਬਹੁਤ ਸਾਰੇ ਦਾਨੀ ਸੱਜਣ ਆਏ ਨੇ, ਆਪਾਂ ਉਹਨਾਂ ਦਾ ਨਾਮ ਨਹੀਂ ਲੈਂਦੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਾਰਜ ਜਾਰੀ ਰਹਿਣਗੇ, ਇਹਨਾਂ ਨੇ ਵਾਅਦਾ ਕੀਤਾ ਹੈ। ਤੇ ਇਲਾਕੇ ਦੇ ਦਾਨੀ ਸੱਜਣਾਂ ਨੂੰ ਅਪੀਲ ਕਰਾਂਗੇ ਕਿ ਉਹ ਇਹੋ ਜਿਹੇ ਕਾਰਜਾਂ ਦੇ ਵਿੱਚ ਆ ਕੇ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਇਆ ਕਰੋ। ਧੰਨਵਾਦ ਜੀ।
ਸਰ, ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਆਪਣਾ ਨਸੀਬਪੁਰ ਹੈ। ਮੈਂ ਐਕਸ ਆਰਮੀ ਮੈਨ। ਅੱਗੇ ਇਹ ਗਰੀਬ ਕੁੜੀਆਂ ਦੇ ਵਿਆਹ ਕਰ ਰਹੇ ਆ। ਜਦੋਂ ਅਸੀਂ ਬਰਾਤ ਲੈ ਕੇ ਆਏ ਤਾਂ ਸਾਨੂੰ ਨਹੀਂ ਪਤਾ ਸੀਗਾ ਤੇ ਇਹਨਾਂ ਨੇ ਅੱਗੇ ਪ੍ਰੋਗਰਾਮ ਇੰਨਾ ਵਧੀਆ ਕੀਤਾ ਵਾ, ਇਸ ਤਰ੍ਹਾਂ ਲੱਗਿਆ ਵੀ ਜਿਵੇਂ ਵੀ ਕੁੜੀ ਦੇ ਮਾਪੇ ਕਰ ਰਹੇ ਹੁੰਦੇ ਆ, ਠੀਕ ਹੈ ਜੀ। ਤੇ ਬਾਕੀ ਸਹਾਰਾ ਗਊਸ਼ਾਲਾ ਭੁੱਚੋ ਮੰਡੀ ਤੇ ਜਿਹੜਾ ਇਹਨਾਂ ਦਾ ਕੰਮ ਹੈ, ਬਹੁਤ ਸ਼ਲਾਘਾਯੋਗ ਕੰਮ ਹੈ। ਮੈਨੂੰ ਅੱਜ ਦੇਖ ਕੇ ਇੰਨਾ ਵਧੀਆ ਲੱਗਿਆ ਵੀ ਯਾਰ ਇੱਕ ਇਨਸਾਨੀਅਤ ਹੈ ਬੰਦਿਆਂ ਦੇ ਵਿੱਚ। ਬਹੁਤ ਵਧੀਆ ਇਹਨਾਂ ਦੀ ਟੀਮ ਹੈ, ਬਹੁਤ ਵਧੀਆ ਵਰਕ ਕਰ ਰਹੀ ਹੈ ਟੀਮ ਤੇ ਸਾਡਾ ਦਿਲ ਖੁਸ਼ ਹੋ ਗਿਆ ਮਤਲਬ ਦੇਖ ਕੇ। ਤੇ ਅਸੀਂ ਵੀ ਇੱਕ ਫੌਜੀ ਬੰਦੇ ਆ, ਫੌਜੀ ਬੰਦੇ ਦਾ ਇੱਕ ਸਾਫ਼ ਸੁਥਰਾ ਦਿਲ ਹੁੰਦਾ ਹੈ। ਅਸੀਂ ਆਪਣੀ ਸੋਚ ਦੇ ਹਿਸਾਬ ਨਾਲ, ਸਾਡੀ ਸੋਚ ਤਕਰੀਬਨ ਸਿਵਲ ਦੇ ਨਾਲ ਨਹੀਂ ਮਿਲਦੀ ਹੁੰਦੀ, ਬਟ ਅੱਜ ਸਾਨੂੰ ਇਹਨਾਂ ਦਾ ਕੰਮ ਦੇਖ ਕੇ ਇੰਨਾ ਵਧੀਆ ਲੱਗਿਆ ਕਿ ਵੀ ਸਾਡੀ ਸੋਚ ਇਹਨਾਂ ਦੇ ਨਾਲ ਮਿਲਦੀ ਹੈ ਜਾਂ ਇਹਨਾਂ ਦੀ ਸੋਚ ਸਾਡੇ ਨਾਲ ਮਿਲਦੀ ਹੈ ਜੀ। ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ ਅਸੀਂ ਹੋਏ ਹਾਂ। ਬਾਕੀ ਮੈਨੂੰ ਲੱਗਦਾ ਵੀ ਇਦਾਂ ਦੇ ਬੰਦਿਆਂ ਦਾ ਪੂਰੀ ਸੰਗਤ ਨੂੰ ਜਾਂ ਆਸ-ਪਾਸ ਦੇ ਲੋਕਾਂ ਨੂੰ, ਆਸ-ਪਾਸ ਦੇ ਇਲਾਕੇ ਨੂੰ ਸਾਥ ਦੇਣਾ ਚਾਹੀਦਾ ਹੈ। ਬਹੁਤ ਸੋਹਣਾ ਕੰਮ ਲੱਗਿਆ ਤੇ ਇੰਨਾ ਕੁਝ ਬੋਲਦੇ ਅਸੀਂ ਖਿਮਾ ਦੇ ਜਾਚਕ ਹਾਂ। ਜੇ ਸਾਥੋਂ ਕੁਝ ਗਲਤ ਕੋਈ ਸ਼ਬਦ ਬੋਲੇ ਗਏ ਤੇ ਅਸੀਂ ਮਾਫੀ ਚਾਹੁੰਦੇ, ਖਿਮਾ ਦੇ ਜਾਚਕ ਹਾਂ। ਧੰਨਵਾਦ ਜੀ।